ਖਾਲਿਸਤਾਨ ਪੱਖੀਆਂ ਦੀ ਪੁਰਜ਼ੋਰ ਨਿਖੇਧੀ ਕਰਨ ਵਾਲੇ ਗੁਰਸਿਮਰਨ ਮੰਡ ਦਾ ਰਵੱਈਆ ਹੁਣ ਕੁਝ ਬਦਲਿਆ ਹੋਇਆ ਨਜ਼ਰ ਆ ਰਿਹਾ। ਗੁਰਸਿਮਰਨ ਸਿੰਘ ਮੰਡ ਹੁਣ ਸ਼ਾਇਦ ਕਾਂਗਰਸ ਪਾਰਟੀ ਨੂੰ ਛੱਡ ਸਕਦੇ ਨੇ, ਇਹਦੀਆਂ ਕਿਆਸਰਾਈਆਂ ਤੇਜ਼ ਹੋ ਗਈਆਂ ਨੇ। ਦਰਅਸਲ ਲੁਧਿਆਣਾ ਸੀਟ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਮੈਦਾਨ 'ਚ ਕੀ ਉਤਰੇ, ਉਸ ਤੋਂ ਬਾਅਦ ਗੁਰਸਿਮਰਨ ਮੰਡ ਦੀ ਖਿਲਾਫਤ ਸ਼ੁਰੂ ਹੋ ਗਈ। ਸਿਰਫ ਲੁਧਿਆਣਾ ਸੀਟ ਤੱਕ ਸੀਮਿਤ ਨਹੀਂ, ਸਗੋਂ ਸੰਗਰੂਰ ਸੀਟ ਨੂੰ ਲੈ ਕੇ ਵੀ ਚਰਚਾਵਾਂ ਇਸੇ ਤਰ੍ਹਾਂ ਦੀਆਂ ਨੇ। ਸੁਖਪਾਲ ਖਹਿਰਾ ਦੇ ਸੰਗਰੂਰ ਤੋਂ ਲੜਨ ਤੇ ਵੀ ਨਾਖੁਸ਼ ਨਜ਼ਰ ਆਏ ਨੇ ਗੁਰਸਿਮਰਨ ਮੰਡ। ਉਹਨਾਂ ਦਾ ਸਾਫ਼ ਕਹਿਣਾ ਸੀ ਕਿ ਦਲਬੀਰ ਗੋਲਡੀ ਜਦੋਂ ਇਹੋ ਜਿਹਾ ਰਸੂਖ ਰੱਖਦੇ ਸੀ ਕਿ ਉਹ ਇਸ ਸੀਟ ਤੇ ਲੜ ਸਕਦੇ ਸੀ, ਤਾਂ ਫਿਰ ਕਿਉਂ ਸੁਖਪਾਲ ਖਹਿਰਾ ਨੂੰ ਇਸ ਸੀਟ ਤੇ ਲਿਆਂਦਾ ਗਿਆ? ਔਰ ਉਸ ਤੋਂ ਬਾਅਦ ਲੁਧਿਆਣਾ ਸੀਟ ਦੇ ਉੱਤੇ ਜਿੱਥੇ ਭਾਰਤ ਭੂਸ਼ਣ ਆਸ਼ੂ ਅੱਗੇ ਆ ਸਕਦੇ ਸਨ, ਉਹਨਾਂ ਦੀ ਥਾਂ ਦੇ ਉੱਤੇ ਕਿਉਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉੱਥੇ ਲਿਆ ਕੇ ਚੋਣ ਲੜਾਈ ਜਾ ਰਹੀ ਹੈ? ਇਸ ਚੀਜ਼ ਦੇ ਉੱਤੇ ਫਿਲਹਾਲ ਗੁਰਸਿਮਰਨ ਮੰਡ ਇਤਰਾਜ਼ ਖੜਾ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਸਾਡੀ ਗੱਲ ਵੀ ਹੋਈ ਹੈ, ਪਰ ਉੱਥੇ ਇਹ ਜਾਣਨਾ ਬਹੁਤ ਜ਼ਰੂਰੀ ਸੀ ਕਿ ਆਪਣੀ ਹੀ ਪਾਰਟੀ ਦੇ ਉੱਤੇ ਇਸ ਤਰ੍ਹਾਂ ਦੇ ਨਿਸ਼ਾਨੇ ਕਿਉਂ ਸਾਧਣ ਲੱਗ ਗਏ ਨੇ ਗੁਰਸਿਮਰਨ ਮੰਡ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਆ, ਪੀਪੀਸੀਸੀ ਪ੍ਰਧਾਨ ਹੋਣ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਣਾ ਚਾਹੀਦਾ ਹੈ। ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਆਉਂਦੇ ਨੇ, ਜਿਸ ਤੇ ਸੁਭਾਵਿਕ ਤੌਰ ਦੇ ਉੱਤੇ ਪੰਜਾਬ ਦੀ ਕਾਂਗਰਸ ਦਾ ਸਿੱਧਾ ਦਾਰੋਮਦਾਰ ਜਿਹੜਾ ਹੈ ਉਹ ਰਾਜਾ ਵੜਿੰਗ ਦੇ ਉੱਤੇ ਟਿਕਿਆ ਹੋਇਆ, ਜਿਸ ਬਾਬਤ ਹੁਣ ਉਹਨਾਂ ਨੂੰ ਹਟਾਉਣ ਦੇ ਉੱਤੇ ਹੀ ਤੁਲ ਆਏ ਨੇ ਗੁਰਸਿਮਰਨ ਮੰਡ। ਖੈਰ, ਲੁਧਿਆਣਾ ਸੀਟ ਨੂੰ ਜੇ ਦੇਖੀਏ ਤਾਂ ਰਵਨੀਤ ਬਿੱਟੂ ਕਾਂਗਰਸ ਪਾਰਟੀ ਛੱਡ ਜਾਂਦੇ ਨੇ, ਕਾਂਗਰਸ ਦਾ ਇੱਕ ਲੰਮੇ ਸਮੇਂ ਤੋਂ ਹਿੱਸਾ ਰਹਿੰਦੇ ਨੇ, ਉਹਨਾਂ ਦੇ ਪੁਰਖੇ ਕਾਂਗਰਸ ਦਾ ਹਿੱਸਾ ਰਹਿੰਦੇ ਨੇ, ਬੇਅੰਤ ਸਿੰਘ ਦੇ ਪੋਤਰੇ ਨੇ ਔਰ ਉਸੇ ਚੀਜ਼ ਦਾ ਹਵਾਲਾ ਲੈ ਕੇ ਹੁਣ ਤੱਕ ਸਿਆਸਤ ਕਰਦੇ ਆਏ ਨੇ। ਪਰ ਹੁਣ ਕਾਂਗਰਸ ਪਾਰਟੀ ਆਪਣੀ ਮਾਂ ਪਾਰਟੀ ਛੱਡ ਦਿੱਤੀ ਗਈ ਔਰ ਭਾਜਪਾ ਦੇ ਵਿੱਚ ਜਾ ਰਲੇ, ਉੱਥੋਂ ਉਮੀਦਵਾਰ ਵੀ ਨੇ, ਪਰ ਉਹਨਾਂ ਦੇ ਇਵਜ਼ ਦੇ ਵਿੱਚ ਹੁਣ ਉਹਨਾਂ ਦੇ ਖਿਲਾਫ ਕਿਸੇ ਹੋਰ ਨੂੰ ਉਤਾਰਨਾ ਬਹੁਤ ਜ਼ਰੂਰੀ ਸੀ। ਕਾਂਗਰਸ ਪਾਰਟੀ ਦੇ ਵਾਸਤੇ ਇੱਕ ਬਹੁਤ ਮਹੱਤਵਪੂਰਨ ਫੈਸਲਾ ਸੀ, ਕਿਉਂਕਿ ਰਵਨੀਤ ਬਿੱਟੂ ਦੇ ਖਿਲਾਫ ਹੁਣ ਕਿਸ ਨੂੰ ਉਤਾਰਿਆ ਜਾਵੇ, ਇਸ ਚੀਜ਼ ਦੇ ਉੱਤੇ ਸ਼ਸ਼ੋਪੰਜ ਸੀ। ਕਾਂਗਰਸ ਦੇ ਕਈ ਲੀਡਰ ਨੇ ਜਿਹੜੇ ਲੁਧਿਆਣੇ ਦੇ ਵਿੱਚ ਖੜਨ ਨੂੰ ਤਿਆਰ ਨੇ, ਪਰ ਰਵਨੀਤ ਬਿੱਟੂ ਦੇ ਖਿਲਾਫ ਕੌਣ ਟਿਕ ਸਕਦਾ, ਇਹਦੀਆਂ ਚਰਚਾਵਾਂ ਛਿੜ ਗਈਆਂ। ਉੱਥੇ ਹੀ ਰਵਨੀਤ ਬਿੱਟੂ ਦੇ ਖਿਲਾਫ ਭਾਰਤ ਭੂਸ਼ਣ ਆਸ਼ੂ ਨੂੰ ਲਿਆਉਣ ਦੀ ਗੱਲ ਹੁੰਦੀ ਹੈ, ਚਰਚਾਵਾਂ ਚੱਲਦੀਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਇਸ ਸੀਟ ਦੇ ਉੱਤੇ ਉਤਰ ਸਕਦੇ ਨੇ, ਕਾਂਗਰਸ ਪਾਰਟੀ ਥਾਪੜਾ ਦੇ ਸਕਦੀ ਹੈ। ਪਰ ਚਰਚਾਵਾਂ ਇੱਥੇ ਆ ਕੇ ਮੁੱਕ ਗਈਆਂ ਕਿ ਇਹ ਦੋਵੇਂ ਜਾਣੇ ਦੋਸਤ ਰਹੇ ਨੇ, ਮਿੱਤਰ ਰਹੇ ਨੇ, ਚੋਣ ਮੈਦਾਨ ਦੇ ਵਿੱਚ ਇੱਕ ਦੂਸਰੇ ਖਿਲਾਫ ਕਿਵੇਂ ਲੜਨਗੇ? ਖੈਰ, ਉੱਥੇ ਹੀ ਇਸ ਚੀਜ਼ ਦੀ ਲੋੜ ਸਾਬਤ ਹੋ ਗਈ ਕਿ ਇੱਥੇ ਕੋਈ ਵੱਡਾ ਰਸੂਖਦਾਰ ਲੀਡਰ ਚਾਹੀਦਾ, ਤਾਂ ਕਰਕੇ ਬਠਿੰਡਾ ਲੋਕ ਸਭਾ ਹਲਕਾ ਤੋਂ ਚੱਕ ਕੇ ਰਾਜਾ ਵੜਿੰਗ ਨੂੰ ਲੁਧਿਆਣੇ ਲੋਕ ਸਭਾ ਹਲਕਾ ਲੈ ਆਉਂਦਾ ਗਿਆ। ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉਮੀਦਵਾਰ ਬਣਾ ਦਿੱਤਾ ਗਿਆ, ਪਰ ਫਿਲਹਾਲ ਹਾਲਾਤ ਤਣਾਅਪੂਰਵਕ ਹੋ ਗਏ ਨੇ।
ਇਹਨਾਂ ਚੀਜ਼ਾਂ ਨੂੰ ਹੀ ਲੈ ਕੇ, ਇਹੋ ਜਿਹੀਆਂ ਬਦਲੀਆਂ ਨੂੰ ਲੈ ਕੇ ਗੁਰਸਿਮਰਨ ਮੰਡ ਨਾ ਖੁਸ਼ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਇਸ ਪਾਰਟੀ ਦਾ ਕੁਝ ਨਹੀਂ ਹੋ ਸਕਦਾ। ਜਿਨ੍ਹਾਂ ਗੱਲਾਂ ਤੋਂ ਇਹ ਅੰਦਾਜ਼ੇ ਸਾਫ਼ ਲੱਗ ਰਹੇ ਨੇ ਕਿ ਗੁਰਸਿਮਰਨ ਮੰਡ ਹੁਣ ਕਾਂਗਰਸ ਪਾਰਟੀ ਕਿਸੇ ਵੇਲੇ ਵੀ ਛੱਡ ਸਕਦੇ ਨੇ। ਪਰ ਚਰਚਾਵਾਂ ਸਿਰਫ ਇਹੀ ਨਹੀਂ ਨੇ। ਗੁਰਸਿਮਰਨ ਮੰਡ ਨੇ ਇੱਥੋਂ ਤੱਕ ਕਿਹਾ ਕਿ ਦੇਸ਼ ਦੇ ਲੀਡਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਔਰ ਉਹਨਾਂ ਦੇ ਹੱਥ ਹੀ ਸਾਰਾ ਦਾਰੋਮਦਾਰ ਹੈ। ਯਾਨੀ ਕਿ ਇੱਕ ਪਾਸੇ ਸਾਫ਼ ਕਲੀਅਰ ਹੋ ਗਿਆ ਕਿ ਹੁਣ ਆਪਣੀ ਪਾਰਟੀ ਨਾਲ ਗੁਰਸਿਮਰਨ ਮੰਡ ਬਗਾਵਤ ਕਰ ਸਕਦੇ ਨੇ ਔਰ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਹਾਲਾਂਕਿ ਜੋ ਦੌਰ ਚੱਲਦਾ ਪਿਆ, ਜਿਹੜੀਆਂ ਪ੍ਰਸਥਿਤੀਆਂ ਚੱਲਦੀਆਂ ਪਈਆਂ ਨੇ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੋਵੇਗੀ ਜੇ ਗੁਰਸਿਮਰਨ ਮੰਡ ਵਰਗਾ ਵਿਅਕਤੀ ਵੀ ਪਾਰਟੀ ਛੱਡ ਦੇਵੇ, ਉਹਨਾਂ ਵਰਗਾ ਲੀਡਰ ਵੀ ਪਾਰਟੀ ਛੱਡ ਦੇਵੇ। ਇੱਥੇ ਵੱਡੇ ਵੱਡੇ ਛੱਡ ਕੇ ਤੁਰ ਗਏ ਨੇ, ਗੁਰਸਿਮਰਨ ਮੰਡ ਚਲੇ ਜਾਣਗੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੋਵੇਗੀ। ਪਰ ਆਪਣੇ ਆਪ ਨੂੰ ਦੇਸ਼ ਪ੍ਰੇਮੀ ਕਹਿਣ ਵਾਲੇ ਗੁਰਸਿਮਰਨ ਮੰਡ, ਜਿਹੜੇ ਕਾਂਗਰਸ ਪਾਰਟੀ ਦੇ ਹਿਤੈਸ਼ੀ ਰਹੇ ਨੇ, ਉਹ ਅਚਾਨਕ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਭਾਜਪਾ 'ਚ ਜੇ ਜਾ ਰਹੇ, ਆਪਣੇ ਆਪ ਦੇ ਵਿੱਚ ਸਵਾਲ ਤਾਂ ਜ਼ਰੂਰ ਖੜੇ ਹੋਣਗੇ। ਪਰ ਉਧਰਲੇ ਪਾਸੇ ਵੀ ਉਹਨਾਂ ਦੇ ਹੱਕ ਦੀਆਂ ਗੱਲਾਂ ਹੀ ਹੋਣਗੀਆਂ, ਕਿਉਂਕਿ ਉਹ ਇੱਕ ਪਾਸੇ ਇੱਕ ਵਿਚਾਰਧਾਰਾ ਦੇ ਖਿਲਾਫ ਨੇ, ਉਹ ਖਾਲਿਸਤਾਨ ਪੱਖੀ ਵਿਚਾਰਧਾਰਾ ਦੇ ਖਿਲਾਫ ਨੇ, ਤਾਂ ਜ਼ਰੂਰ ਭਾਜਪਾ ਦੇ ਵਿੱਚ ਵੀ ਉਹਨਾਂ ਦਾ ਰੱਜ ਕੇ ਸਵਾਗਤ ਜਿਹੜਾ ਉਹ ਹੋਵੇਗਾ। ਪਰ ਆਪਣੇ ਆਪ ਹੁਣ ਕੀ ਹਾਲਾਤ ਬਣਦੇ ਨੇ ਕਾਂਗਰਸ ਪਾਰਟੀ ਦੇ, ਇਹ ਵੇਖਣਾ ਬਹੁਤ ਮਹੱਤਵਪੂਰਨ ਹੋਵੇਗਾ। ਇਹਨਾਂ ਮਸਲਿਆਂ ਨੂੰ ਲੈ ਕੇ ਗੁਰਸਿਮਰਨ ਮੰਡ ਨੇ ਸਾਡੇ ਨਾਲ ਜੋ ਗੱਲਬਾਤ ਕੀਤੀ ਹੈ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਡਾ ਇੱਕ ਬਿਆਨ ਸਾਹਮਣੇ ਆਇਆ, ਲੁਧਿਆਣੇ ਤੋਂ ਖੜੇ ਹੋਏ ਨੇ ਕਾਂਗਰਸ ਦੇ ਵੱਲੋਂ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ, ਤੇ ਹੁਣ ਉਹਨਾਂ ਦੀ ਉਮੀਦਵਾਰੀ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਪੁੱਛਾਂਗਾ ਕਿ ਕਿਵੇਂ ਦੇਖ ਰਹੇ ਹੋ ਤੁਸੀਂ?
ਜੀ। ਸਭ ਤੋਂ ਪਹਿਲਾਂ ਅੱਜ ਇੱਕ ਮਈ ਆ ਦੋ ਹਜ਼ਾਰ ਚੌਵੀ ਆ, ਮਜ਼ਦੂਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ ਜੀ। ਬਿਲਕੁਲ।
ਲੇਕਿਨ ਜਿਹੜਾ ਰਾਜਾ ਵੜਿੰਗ ਆ, ਉਹ ਦਲਵੀਰ ਸਿੰਘ ਗੋਲਡੀ ਜੀ ਨੂੰ ਕਿਉਂ ਨਹੀਂ ਰੋਕ ਸਕਿਆ, ਜਾਂ ਜਿਹੜੇ ਹੋਰ ਬੰਦੇ ਜਾ ਰਹੇ ਆ ਉਹਨਾਂ ਨੂੰ ਰੋਕਣ ਵਿੱਚ ਨਾ ਕਾਮਯਾਬ ਆ ਇਹ।
ਹੂੰ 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 ਹੂੰ
ਇਹ ਰਾਜਾ ਵੜਿੰਗ ਫੇਲ ਆ, ਕਾਂਗਰਸ ਪ੍ਰਧਾਨ ਫੇਲ।
ਹੂੰ ਹੂੰ
ਕੱਲ ਦੀ ਪਤਾ ਨਹੀਂ ਅੱਜ ਦੀ ਖਬਰ ਚੱਲਦੀ ਪਈ ਆ ਕਿਸੇ ਨਿੱਜੀ ਚੈਨਲ ਤੇ ਵੀ ਭਾਰਤ ਭੂਸ਼ਣ ਆਸ਼ੂ ਜੀ ਵੀ ਨਾਰਾਜ਼ ਹੋ ਗਏ ਨੇ।
ਹੂੰ
ਲੇਕਿਨ ਜੇ ਬੰਦੇ ਨਾਰਾਜ਼ ਹੋਣਗੇ ਫਿਰ ਵੋਟਾਂ ਮਸ਼ੀਨਾਂ 'ਚ ਕਿੱਥੋਂ ਨਿਕਲਣਗੀਆਂ ਭਾਜੀ?
ਹਾਂਜੀ।
ਕਿਉਂਕਿ ਸਾਡੀਆਂ ਗੱਲਾਂ ਹੈਗੀਆਂ ਸੱਚੀਆਂ ਕੌੜੀਆਂ।
ਹੂੰ
ਆਪਾਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦੇ ਹਾਂ ਲੇਕਿਨ ਰਾਜਾ ਵੜਿੰਗ ਨੂੰ ਵਾਪਸ ਟਿਕਟ ਲਟਾ ਦੇਣੀ ਚਾਹੀਦੀ ਆ ਪਾਰਟੀ ਨੂੰ, ਜਾਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਦੇਵੇ ਆਪਣਾ ਪਾਰਟੀ ਪ੍ਰਧਾਨ ਖੜਗੇ ਸਾਹਿਬ ਨੂੰ।
ਜੀ। ਹੂੰ ਹੂੰ ਨਹੀਂ, ਕਾਂਗਰਸ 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 ਨੂੰ ਤਾਂ ਵੱਡਾ ਝਟਕਾ ਪਹਿਲਾਂ ਹੀ ਮਿਲ ਗਿਆ ਸੀ ਜਦੋਂ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਜਾਂਦੇ ਨੇ, ਭਾਜਪਾ ਚੱਲ ਜਾਂਦੇ ਆ।
ਨਹੀਂ ਨਹੀਂ, ਇੱਕ ਝਟਕਾ ਥੋੜੀ ਆ। ਅੱਜ ਦਲਵੀਰ ਸੰਗਰੂਰ ਤੋਂ ਕਿੰਨਾ ਝਟਕਾ, ਸੁਖਪਾਲ ਖਹਿਰਾ ਦੇ ਮੂੰਹ 'ਚ ਚਪੇੜ ਵੱਜ ਗਈ।
ਹੂੰ
ਇਸ ਕਰਕੇ ਜਿੰਨੀਆਂ ਸ੍ਰੀ ਅਨੰਦਪੁਰ ਸਾਹਿਬ ਟਿਕਟ ਕੱਲ ਦਿੱਤੀ ਆ, ਸੁਖਪਾਲ ਖਹਿਰੇ ਵਾਲੀ ਟਿਕਟ ਕੱਲ ਦਿੱਤੀ ਆ।
ਹੂੰ ਹੂੰ
ਸੁਖਪਾਲ ਖਹਿਰਾ ਕਿੰਨਾ ਕੁ ਬੜਾ ਲੀਡਰ ਆ ਜੀ, ਪਹਿਲਾਂ ਆਮ ਪਾਰਟੀ ਚਲਿਆ ਗਿਆ, ਫਿਰ ਉੱਧਰ ਚਲਿਆ ਗਿਆ।
ਹੂੰ ਹੂੰ
ਇਸ ਕਰਕੇ ਜਿਹੜਾ ਹਾਈ ਕਮਾਂਡ ਨੂੰ ਵੀ ਮੈਂ ਕਹੂੰਗਾ ਬਈ ਦਰਜਾ ਵਾ ਦਰਜਾ ਦੇ ਕੇ ਟਿਕਟ ਦਿਓ, ਚਾਹੇ ਜਿੱਤ ਹੋਵੇ ਚਾਹੇ ਹਾਰ ਹੋਵੇ, ਲੇਕਿਨ ਉਸ ਹਲਕੇ ਦਾ ਵਸਨੀਕ ਹੋਵੇ ਜਾਂ ਲੋਕਾਂ ਦੀ ਰਾਏ ਲਈ ਹੋਵੇ ਲੀਡਰਾਂ ਦੀ, ਉੱਤੇ ਜਿੰਨੇ ਵਿਧਾਨ ਸਭਾ ਪੈਂਦੇ ਆ ਉਸ ਹਲਕੇ ਦੇ, ਲੋਕ ਸਭਾ ਦੇ, ਵੀ ਹਾਂ ਜੀ ਤੁਹਾਨੂੰ ਮਨਜ਼ੂਰ ਆ।
ਜੀ। ਹੂੰ। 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 ਹੂੰ।
ਉੱਪਰੋਂ ਆਪਾਂ ਬਿਨਾਂ ਮਨਜ਼ੂਰੀ ਲਏ ਠੋਕਤਾ ਲਿਆ ਕੇ, ਇਹ ਗੱਲ ਕਦੇ ਵੀ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ, ਕਿਉਂਕਿ ਲੋਕ ਜਾਗਰੂਕ ਹੋ ਚੁੱਕੇ ਆ।
ਹੂੰ। ਹੂੰ। ਕਹਿੰਦੇ ਕਹਿੰਦੇ ਮੰਡ ਸਾਹਿਬ ਕਹਿੰਦੇ ਕਿ ਹੁਣ ਤਾਂ ਲੁਧਿਆਣੇ ਸੀਟ ਤੋਂ ਕਾਂਗਰਸ ਦੀ ਇੱਜ਼ਤ ਦਾਅ ਤੇ ਲੱਗੀ ਹੋਈ ਸੀ, ਤਾਂ ਕਰਕੇ ਪ੍ਰਧਾਨ ਨੂੰ ਆਉਣਾ ਪੈ ਗਿਆ।
ਉਹ ਛੱਡੋ, ਜੇ ਉਹ ਫਿਰ ਵੀ ਜਿੱਤਣਾ ਨਹੀਂ ਸੀ, ਚਾਹੇ ਲੋਕਲ ਕੈਂਡੀਡੇਟ ਹੁੰਦਾ ਚਾਹੇ ਬਾਹਰਲਾ ਹੁੰਦਾ।
ਹੂੰ। ਹੂੰ। ਹੂੰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਤੋਂ ਲੋਕ ਹੋ ਕੇ ਪ੍ਰਭਾਵਿਤ ਹੋਏ ਨੇ, ਕਿਉਂਕਿ ਆਪਾਂ ਖੁਦ ਸਿੱਖ ਆ।
ਹੂੰ।
ਗੁਰਦੁਆਰਾ ਕਰਤਾਰਪੁਰ ਸਾਹਿਬ ਸ਼੍ਰੀ ਕੋਰੀਡੋਰ ਖੋਲਿਆ, ਉਹਦਾ ਆਪਾਂ ਸ਼ੁਕਰਾਨੇ ਵਜੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ।
ਹੂੰ। ਹੂੰ।
ਜਿਹੜੇ ਸਾਡੇ ਪ੍ਰਵਾਸੀ ਨੇ ਜਾਂ ਸਨਾਤਨ ਹਿੰਦੂ ਭਰਾ ਨੇ, ਉਹਨਾਂ ਨੇ ਅਯੁੱਧਿਆ ਦੇ ਭਗਵਾਨ ਸ਼੍ਰੀ ਰਾਮ ਮੰਦਿਰ ਬਣਵਾਇਆ ਪ੍ਰਧਾਨ ਮੰਤਰੀ ਮੋਦੀ ਜੀ ਨੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ, ਉਹ ਵੋਟਾਂ ਪਾਉਣੀ ਲੋਕਾਂ ਨੇ।
ਹੂੰ। ਪਰ ਮੰਡ ਸਾਹਿਬ ਮੰਡ ਸਾਹਿਬ ਤੁਹਾਡੀ ਗੱਲ ਤੋਂ ਮੰਡ ਸਾਹਿਬ ਤੁਹਾਡੀ ਗੱਲ ਤੋਂ ਹੁਣ ਤੁਹਾਡਾ ਵੀ ਰੁਝਾਨ ਜਿਹੜਾ ਉਹ ਬੀਜੇਪੀ ਵੱਲ ਦਾ ਨਜ਼ਰ ਆ ਰਿਹਾ, ਇਹ ਮੰਨ ਲਈਏ ਕਿ ਤੁਹਾਡਾ ਵੀ ਉੱਧਰ ਨੂੰ ਤਿਆਰੀ ਹੈ?
ਨਹੀਂ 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 ਨਹੀਂ, ਮੈਂ ਹੈਗਾ ਦੇਸ਼ ਪ੍ਰੇਮੀ, ਮੇਰਾ ਅਸੀਂ ਹੈਗੇ ਖਾਲਿਸਤਾਨ ਵਿਰੋਧੀ ਲੋਕ, ਅਸੀਂ ਹੈਗੇ ਦੇਸ਼ ਪ੍ਰੇਮੀ।
ਹੂੰ। ਹੂੰ। ਜੀ।
ਸਾਡੇ ਵਾਸਤੇ ਦੇਸ਼ ਦਾ ਅੱਜ ਦਾ ਰਾਜਾ ਹੈਗਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਦੇਸ਼ ਦਾ ਰਾਜਾ ਹੈਗਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ।
ਹੂੰ। ਜੀ। ਹੂੰ।
ਉਸ ਨਾਲ ਚੱਲਦੇ ਪਏ ਸਮਰਥਕ ਆ ਉਹਨਾਂ ਦੇ ਅਸੀਂ, ਨਾ ਕਿ ਅਸੀਂ ਕਿਸੇ ਪਾਰਟੀ ਦੇ।
ਹੂੰ।
ਮੈਂ ਬੀਜੇਪੀ ਦੇ ਮੈਂਬਰ ਵੀ ਨਹੀਂ।
ਪਰ ਪਰ ਉਦਾਂ ਜਦੋਂ ਤੁਹਾਡਾ ਨਾਮ ਆਉਂਦਾ, ਤੁਹਾਡਾ ਨਾਮ ਕਾਂਗਰਸ ਦੇ ਨਾਲ ਵਾਹਵਾ ਮਤਲਬ ਹੈਗਾ, ਤੁਸੀਂ ਪ੍ਰਚਾਰਿਆ ਜਾਂਦਾ।
ਨਹੀਂ ਨਹੀਂ ਨਹੀਂ, ਮੈਂ ਮੈਂ ਇੱਕ ਸੱਚਾਈ ਦਾ ਗੱਲ ਚੱਲਦਾ ਪਿਆ। ਜੇ ਜਿੱਤਣਾ ਇਹਨਾਂ ਨੇ ਕਾਂਗਰਸ ਪਾਰਟੀ ਨੇ ਤੇ ਹਾਰਨਾ ਤੇ ਫਿਰ ਜਿਹਨੂੰ ਮਰਜ਼ੀ ਖੜਾ ਕਰ ਦੋ ਜਾ ਕੇ।
ਹੂੰ। ਹੂੰ। ਹੂੰ।
ਜਿੱਤਣ ਦੀ ਗੱਲ ਹੋਣੀ ਚਾਹੀਦੀ, ਸ਼ਮਤਾ ਜਿੱਤਣ।
ਹੂੰ।
ਭਾਰਤ ਪਾਕਿਸਤਾਨ ਆਸ਼ੂ ਟੱਕਰ ਪੂਰੀ ਦੇ ਸਕਦਾ ਸੀ, ਲੇਕਿਨ ਉਹਨਾਂ ਨੇ ਕਿਹਾ ਵੀ ਹਾਈ ਕਮਾਂਡ ਵੀ ਬਿੱਟੂ ਤੇ ਆਸ਼ੂ ਦੀ ਦੋਸਤੀ ਆ।
ਹੂੰ। ਜੀ।
ਜਦੋਂ ਆਪਾਂ ਕੈਂਡੀਡੇਟ ਖੜ ਗਏ
ਹੂੰ।
ਫਿਰ ਕੋਈ ਦੋਸਤੀ ਨਹੀਂ ਹੁੰਦੀ।
ਹੂੰ, ਬਿਲਕੁਲ।
ਹਾਂ, ਕੈਂਡੀਡੇਟ ਆਪਾਂ ਦੇਖੋ ਨਾ, ਮੈਂ ਕਾਂਗਰਸ ਦਾ ਖੜਾ, ਬਿੱਟੂ ਬੀਜੇਪੀ ਦਾ ਖੜਾ ਵਾ, ਦੋਸਤੀ ਵੋਟਾਂ ਤੋਂ ਬਾਅਦ, ਪਹਿਲਾਂ ਕੋਈ ਦੋਸਤੀ ਨਹੀਂ।
ਹੂੰ। ਹਾਂਜੀ। ਜੀ।
ਜੀ ਜੀ
ਹੁਣ ਹੁਣ ਤੁਸੀਂ ਇਹਨਾਂ ਸਵਾਲਾਂ ਦਾ ਜਵਾਬ ਕਿਵੇਂ ਦਵੋਗੇ ਕਿ ਹੁਣ ਮੰਡ ਸਾਹਿਬ ਵੀ ਕਹਿੰਦੇ ਕਿ ਬੀਜੇਪੀ ਚੱਲੇ ਨਹੀਂ ਜਾਂ ਕਾਂਗਰਸ ਛੱਡ ਦੇਣ ਲੱਗੇ?
ਮੈਂ ਕਿਸੇ ਨਹੀਂ ਜਾਂਦਾ, ਮੈਂ ਇੱਥੇ ਹੀ ਰਹਿ ਰਿਹਾ ਸਰ।
ਅੱਛਾ।
ਮੈਂ ਕੋਈ ਬੀਜੇਪੀ ਦਾ ਮੈਂਬਰ ਨਹੀਂ।
ਹੂੰ।
ਮੈਂ ਲੋਕਾਂ ਨੂੰ ਇਹ ਨਹੀਂ ਕਹਾਂਗਾ ਮੈਂ ਕਾਂਗਰਸ ਨਹੀਂ ਛੱਡੂੰਗਾ, ਪੰਦਰਾਂ ਮਿੰਟਾਂ ਬਾਅਦ ਭੱਜ ਜਾਂਦੇ ਨੇ।
ਹੂੰ। ਹੂੰ।
ਉਹ ਅਸੀਂ ਭੱਜਣ ਵਾਲੇ ਵਿਅਕਤੀ ਨਹੀਂ, ਅਸੀਂ ਸੱਚ ਬੋਲਣ ਵਾਲੇ ਵਿਅਕਤੀ ਹਾਂ।
ਪਰ ਹੁਣ ਤੁਸੀਂ ਪਰ ਹੁਣ ਤੁਸੀਂ ਪਰ ਹੁਣ ਤੁਸੀਂ ਆਪਣੀ ਪਾਰਟੀ ਦੀ ਖਿਲਾਫਤ ਵੀ ਤਾਂ ਕਰ ਰਹੇ ਹੋ।
ਨਹੀਂ, ਖਿਲਾਫਤ ਨਹੀਂ ਕਰਦੇ, ਸੱਚਾਈ ਬੋਲਣਾ ਕੋਈ ਖਿਲਾਫਤ ਨਹੀਂ ਹੁੰਦੀ ਭਾਜੀ।
ਹੂੰ।
ਯੂਪੀ ਬਿਹਾਰ ਥੋੜੀ ਬਣਾਉਣਾ ਪਏ, ਯੂਪੀ 'ਚ ਵੀ ਖਤਮ ਹੋ ਗਈ ਕਾਂਗਰਸ, ਬਿਹਾਰ 'ਚ ਵੀ ਖਤਮ ਹੋ ਗਈ, ਬੰਗਾਲ 'ਚ ਵੀ ਖਤਮ ਹੋ ਗਈ, ਇੱਥੇ ਵੀ ਖਤਮ ਹੋ ਗਈ।
ਜੀ।
ਇੱਥੇ
ਜੀ।
ਇੱਟਾਂ ਦੇ ਬਟਵਾਰੇ ਨੂੰ ਲੈ ਕੇ ਆਪਣਾ ਕੰਮ ਖਰਾਬ ਨਹੀਂ ਕਰਨਾ ਆਪਾਂ।
ਜੀ ਜੀ ਜੀ।
ਜੇ ਪੰਜਾਬ 'ਚ ਕਾਂਗਰਸ ਹੈਗਾ, ਉਹਨੂੰ ਬਚਾ ਲਓ, ਮੈਂ ਤਾਂ ਕਹਿੰਦਾ ਬਚਾ ਸਕਦਾ ਬਚਾ ਲਓ, ਨਹੀਂ ਫਿਰ ਜਾਓ ਫਿਰ ਯੂਪੀ ਬਿਹਾਰ ਬਣਾ ਲਓ ਇਹਦੇ ਤੇ।
ਜੀ। ਜੀ।
ਇਹ ਗੱਲ ਆ ਸਰ।
ਠੀਕ ਠੀਕ ਹੈ Sir, ਠੀਕ ਹੈ, thank you.
Thank you.
Subscribe to One India channel and never miss an update.